ਹਾਂਜੀ ਸਿੰਘ ਸਾਹਿਬ ਜੀ, ਤੁਸੀਂ ਇੱਕ ਕੈਲਾਸ਼ ਨਾਮ ਦੇ ਹਿੰਦੂ ਦੀ ਗੱਲ ਕਰ ਰਹੇ ਹੋ ਵੀ ਉਹਨੇ ਇਨਾਮ ਰੱਖਿਆ ਹੈ। ਕਿਸ ਚੀਜ਼ ਦਾ ਇਨਾਮ ਰੱਖਿਆ ਜੀ?
ਉਹਨੇ ਬਹੁਤ ਸਪਸ਼ਟ ਕੀਤਾ ਹੈ ਅੱਜ ਕਿ ਜਿਹੜਾ ਅੱਜ ਇੱਥੋਂ ਦੇ ਲੋਕਾਂ ਨੇ, ਸ਼ਿਵ ਸੈਨਿਕਾਂ ਨੇ ਇੱਕ ਵੀਡੀਓ ਪਾਈ ਸੀ ਕਿ ਅਸੀਂ ਇੱਥੇ ਅੱਜ ਮੁਰਦਾਬਾਦ ਹਵਾਰਾ ਸਿੰਘ, ਹਵਾਰਾ ਸਾਹਿਬ, ਖਾਲਿਸਤਾਨ ਮੁਰਦਾਬਾਦ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਮੁਰਦਾਬਾਦ, ਉਹਨਾਂ ਦੀਆਂ ਤਸਵੀਰਾਂ ਭੰਡਾਰੀ ਪੁਲ ਤੇ ਸਾੜਨੀਆਂ ਹੈ। ਔਰ ਉਹਨਾਂ ਨੂੰ ਸਾਡੇ ਤੋਂ ਪਹਿਲਾਂ ਇੱਕ ਉਹਨਾਂ ਦੇ ਸੱਚੇ ਸੁੱਚੇ ਹਿੰਦੂ ਵੀਰ ਨੇ ਜਵਾਬ ਦਿੱਤਾ ਹੈ।
ਕਿਆ ਬਾਤ ਹੈ!
ਉਹਨੇ ਇਹ ਗੱਲ ਸਿੱਧ ਕੀਤੀ ਹੈ ਕਿ ਜੇ ਤੁਸੀਂ ਆਪਣੇ ਪਿਓ ਦੇ ਪੁੱਤ ਹੋ ਤੇ ਭੰਡਾਰੀ ਪੁਲ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤੇ ਜਗਤਾਰ ਸਿੰਘ ਹਵਾਰਾ ਦੀ, ਜਿਹੜੇ ਸਿੱਖ ਕੌਮ ਦੇ ਜਥੇਦਾਰ ਨੇ, ਜੇ ਤੁਸੀਂ ਉਹਨਾਂ ਦੀ ਤਸਵੀਰ ਸਾੜ ਕੇ ਆਪਣੀਆਂ ਲੱਤਾਂ ਤੇ, ਆਪਣੇ ਪੈਰਾਂ ਤੇ ਆਪਣੇ ਘਰ ਆ ਜਾਓਗੇ, ਤੇ ਮੈਂ ਤੁਹਾਨੂੰ 1.25-1.25 ਲੱਖ ਰੁਪਏ ਦਾ ਆਪਣੀ ਜੇਬ ਚੋਂ ਇਨਾਮ ਦਊਂਗਾ। ਅੱਜ ਦੀ ਵੀਡੀਓ ਆ।
ਕਿਆ ਬਾਤ ਹੈ!
ਸੋ ਮੈਂ ਇਹ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਮੂੰਹ ਤੇ ਇੱਕ ਧੋਤੀ ਚਪੇੜ ਹੈ। ਜਿਹੜੇ ਲੋਕੀ ਹੁਣੇ ਹੁਣੇ ਮੇਰੇ ਵੀਰ ਕੌਮ ਦੇ ਜਿਹੜੇ ਕਵੀਸ਼ਰ ਹੈ ਗੁਰਭੇਜ ਸਿੰਘ ਜੌਹਲ ਦੱਸ ਰਹੇ ਸਨ, ਇਹਨਾਂ ਦੇ ਨਾ ਧੋਤੀ, ਨਾ ਟੋਪੀ, ਨਾ ਬੋਦੀ, ਨਾ ਇਹ ਤਾਂ ਅਸਲ ਹਿੰਦੂ ਹੈਗੇ ਹੀ ਨਹੀਂ। ਨਾ ਇਹਨਾਂ ਨੂੰ ਕਿਸੇ ਗਿਆਨ ਹੈ ਬਾਈਬਲ ਦਾ, ਗੀਤਾ ਦਾ, ਇਹਨਾਂ ਨੂੰ ਤਾਂ ਕਿਸੇ ਚੀਜ਼ ਦਾ ਪਤਾ ਹੀ ਨਹੀਂ। ਇਹ ਸਿਰਫ ਤੇ ਸਿਰਫ ਇੱਕ ਆਪਣੀ TRP ਔਰ ਨਾਲ ਇਹ ਸਿਕਿਉਰਿਟੀ ਲੈਣ ਵਾਸਤੇ ਸਾਰਾ ਕੁਝ ਕਰਦੇ ਆ। ਔਰ ਜਿੱਦਣ ਦੀ ਸੂਰੀ ਨੇ ਸਾਰਾ ਕੁਝ, ਸੂਰੀ ਇਹਨਾਂ ਚਾਲਾਂ 'ਚ ਕਾਮਯਾਬ ਹੋਇਆ ਨਾ, ਤੇ ਉਸੇ ਤਰੀਕੇ ਨਾਲ ਇਹਨਾਂ ਪੈਂਤੜਾ ਪੂਰੇ ਪੰਜਾਬ 'ਚ ਫੜ ਲਿਆ ਵੀ ਸਾਨੂੰ ਸਿਕਿਉਰਿਟੀ ਮਿਲਣੀ ਚਾਹੀਦੀ ਹੈ ਤੇ ਉਹ ਦੇ ਦਿੰਦੇ ਆ ਕਿ
ਨਹੀਂ, ਬਿਆਨ ਦੇਣ ਵਾਲੇ ਨੂੰ ਸਜ਼ਾ ਚਾਹੀਦੀ ਹੈ ਕਿ ਸਿਕਿਉਰਿਟੀ ਚਾਹੀਦੀ ਹੈ?
ਬਿਲਕੁਲ ਜੀ, ਇਹਨਾਂ ਨੇ ਜਦੋਂ ਸਾਡੇ ਸਿੱਖਾਂ ਨੂੰ ਪੂਰੀਆਂ ਸਜ਼ਾਵਾਂ ਕਰ ਚੁੱਕਿਆਂ ਨੂੰ ਵੀ ਨਹੀਂ ਛੱਡ ਰਹੇ, ਤੇ ਫਿਰ ਇਹਨਾਂ ਨੂੰ ਵੀ ਤਾਂ ਸਜ਼ਾ ਚਾਹੀਦੀ ਹੈ ਨਾ। ਇਹਨਾਂ ਨੂੰ ਸ਼ਹਿ ਦਿੱਤੀ ਜਾਂਦੀ ਹੈ ਹਿੰਦੂਤਵ ਵੱਲੋਂ ਕਿ ਤੁਸੀਂ ਇਹ ਸਾਰਾ ਕੁਝ ਕਰੋ, ਔਰ ਜਿਹੜੇ ਅਸਲੀ ਹਿੰਦੂ ਆ ਉਹ ਇਹਨਾਂ ਦੇ ਉਲਟ ਬੋਲਦੇ ਆ ਕਿ ਜੇ ਤੁਸੀਂ ਅੱਜ ਜਿੱਦਣ ਜਿਹੜੇ ਅੱਜ ਵੀਰ ਨੇ, ਹਿੰਦੂ ਨੇ ਵੀਡੀਓ ਪਾਈ ਆ, ਉਹ ਕਹਿੰਦਾ ਕਿ ਜਦੋਂ ਮੈਂ ਇਹਨਾਂ ਨੂੰ ਪਹਿਲਾਂ ਜਵਾਬ ਦਿੱਤਾ ਸੀ, ਉਸ ਵੇਲੇ ਹਵਾਰਾ ਸਾਹਿਬ ਦੇ ਨਾਲ 10 ਲੱਖ ਲੋਕ ਸਨ ਸਿੱਖ, ਤੇ ਅੱਜ 20 ਲੱਖ ਹੈ। ਅੱਜ ਉਹਨੇ ਕਿਹਾ ਉਹਨਾਂ ਨਾਲ 20 ਲੱਖ ਹੈ, ਤੇ ਜਿਹੜੇ 20 ਲੱਖ ਸਿੱਖ ਹੈ, ਤੁਹਾਨੂੰ ਤਾਂ ਸਿਕਿਉਰਿਟੀ ਸਮੇਤ ਹੀ ਚੁੱਕ ਕੇ ਫੂਕ ਦੇਣਗੇ ਜੇ ਪਰ ਉਹਨਾਂ ਦਾ ਸਿੱਖਾਂ ਦਾ ਲੀਡਰ ਕੋਈ ਤੁਹਾਡੇ ਉਲਟ ਬਿਆਨ ਦੇਵੇ। ਪਰ ਉਹਨਾਂ ਦਾ ਜੇਲ੍ਹ ਦੇ ਵਿੱਚ ਕਾਲ ਕੋਠੜੀ 'ਚ ਬੈਠਾ ਵੀ ਸਿੱਖਾਂ ਦਾ ਲੀਡਰ ਕਿਸੇ ਕੌਮ ਦੇ ਉਲਟ ਬਿਆਨ ਨਹੀਂ ਦਿੰਦਾ। ਉਹ ਆਪਣੇ ਸਿੱਖਾਂ ਨੂੰ ਕਹਿੰਦਾ ਕਿ ਅੰਮ੍ਰਿਤ ਛਕੋ, ਸਿੰਘ ਸਜੋ ਤੇ ਕਿਰਤ ਕਰੋ ਤੇ ਲੋੜਵੰਦ ਦੀ ਸੇਵਾ ਕਰੋ। ਉਹਨਾਂ ਦਾ ਕੋਈ ਬਿਆਨ ਇਹੋ ਜਿਹਾ ਨਹੀਂ ਆਉਂਦਾ ਭੜਕਾਊ। ਇਹ ਸਿਰਫ ਛੋਟੀ ਸੋਚ ਦੇ ਲੋਕ ਜਿਹੜੇ ਆ, ਸਿੱਖਾਂ ਦੇ ਵਿੱਚ ਪਾੜਾ ਪਾਉਣਾ ਚਾਹੁੰਦੇ ਆ। ਇਹਨਾਂ ਨੂੰ ਬਾਜ ਆਉਣਾ ਚਾਹੀਦਾ ਹੈ, ਕਿਉਂਕਿ ਸਿੱਖ ਕੌਮ ਜਿਹੜੀ ਹੈ, ਇਹਨੇ ਬਹੁਤ ਇਹੋ ਜਿਹਾ ਰਾਜ ਕੀਤਾ ਹੈ ਨਾ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਕਾਲ ਦੌਰਾਨ ਜਿਹੜਾ 40 ਸਾਲ ਦਾ ਰਾਜ ਸੀ ਨਾ, ਉਹਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਹੋਈ, ਕਿਸੇ ਦੇ ਉੱਥੇ ਜਿਹੜੇ ਮੁਜ਼ਾਹਰੇ ਨਹੀਂ ਹੋਏ, ਕਿਸੇ ਦੇ ਦੰਗੇ ਨਹੀਂ ਹੋਏ, ਕੁਝ ਨਹੀਂ ਹੋਇਆ। ਤੇ ਇਹਨਾਂ ਨੇ ਅੱਜ ਆਹ ਨਵੀਂ ਗੌਰਮੈਂਟ ਜਿਹੜੀ ਬਣੀ ਹੈ, ਉਦੋਂ 30 ਜਿਹੜੇ ਸਾਡੇ ਐਨਕਾਊਂਟਰ ਹੋ ਗਏ ਆ, 30 ਲੋਕਾਂ ਨੂੰ ਮਾਰਤਾ ਗੋਲੀਆਂ ਨਾਲ। ਕੱਲ੍ਹ ਕੈਨੇਡਾ ਤੋਂ ਆਇਆ ਨੌਜਵਾਨ ਮੁੰਡਾ, ਤਰਨਤਾਰਨ ਬੋਹੜੀ ਚੌਂਕ 'ਚ ਮਾਰਤਾ, ਉਹਦਾ ਨਹੀਂ ਪਤਾ ਲੱਗਾ ਕੌਣ ਮਾਰ ਗਿਆ। ਅੰਮ੍ਰਿਤਸਰ ਮਾਰਤਾ, ਫਿਰੋਜ਼ਪੁਰ ਮਾਰਤਾ। ਲਗਾਤਾਰ ਰੋਜ਼ ਰਾਤ ਦਿਨ ਕਤਲ ਹੁੰਦੇ ਆ ਔਰ ਕਤਲਾਂ ਦਾ ਪਤਾ ਨਹੀਂ ਲੱਗਦਾ ਇਹ ਕੌਣ ਕਰ ਜਾਂਦਾ ਕਤਲ। ਸੋ ਇਹ ਗੱਲਾਂ ਜਿਹੜੀਆਂ ਨਾ, ਇਹ ਘਟੀਆ ਗੱਲਾਂ ਲੋਕੀ ਇੱਥੇ ਕਰਦੇ ਆ। ਅੱਜ ਜਿੱਥੇ ਮੈਂ ਆਪਣੇ ਨੌਜਵਾਨ ਯੂਥ ਦਾ ਧੰਨਵਾਦ ਕਰਦਾ ਜਿਹੜੇ ਦੀਪ ਸਿੰਘ ਸਿੱਧੂ ਦੀ ਸੋਚ ਨੂੰ ਲੈ ਕੇ ਇੱਥੇ ਚੱਲਦੇ ਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਨੂੰ ਲੈ ਕੇ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੋਚ ਨੂੰ ਲੈ ਕੇ ਚੱਲਦੇ ਆ, ਉਹਨਾਂ ਦਾ ਧੰਨਵਾਦ ਕਰਦਾ। ਨਾਲ ਦੀ ਨਾਲ ਪ੍ਰਸ਼ਾਸਨ ਦਾ ਵੀ ਕਰਦਾ ਹੈ, ਕਿਉਂਕਿ ਇੱਥੋਂ ਦਾ ਪ੍ਰਸ਼ਾਸਨ ਜਿਹੜਾ ਉਹਨਾਂ ਨੇ ਇਹਨੂੰ ਅੰਦਰੋਂ ਬਾਹਰ ਨਹੀਂ ਨਿਕਲਣ ਦਿੱਤਾ ਕਿ ਤੁਸੀਂ ਸਿੱਖਾਂ ਨੂੰ ਤਾਂ ਕੁਝ ਕਰ ਨਹੀਂ ਸਕਦੇ, ਪਰ ਤੁਹਾਨੂੰ ਚੁੱਕ ਕੇ ਲਿਆਉਣਾ ਪੈਣਾ। ਇਸ ਕਰਕੇ ਉਹਨਾਂ ਨੇ ਬਾਹਰ ਨਹੀਂ ਨਿਕਲਣ ਦਿੱਤਾ।